ਆਓ ਤੁਹਾਨੂੰ ਮੇਰੇ YouTube ਵਾਲੇ ਵੀਰੋ ਮਠਿਆਈ ਮੋਹਣੀ ਮੰਤਰ ਦਈਏ। ਮਠਿਆਈ ਵਸ਼ੀਕਰਨ ਕਲਾਮ ਹੈ ਇਹ ਮੋਹਣੀ ਦੀ। ਆਓ ਚੱਲੀਏ ਕਲਾਮ ਵੱਲ। ਓਮ ਨਮੋ ਆਦੇਸ਼ ਕਮੱਖਿਆ ਦੇਵੀ ਕੋ। ਜਲ ਮੋਹੂ ਥਲ ਮੋਹੂ ਜੰਗਲ ਕੀ ਹਿਰਣੀ ਮੋਹੂ, ਬਾਟ ਚਲੰਤਾ ਬਟੋਹੀ ਮੋਹੂ, ਦਰਬਾਰ ਬੈਠਾ ਰਾਜਾ ਮੋਹੂ, ਮੋਹਣੀ ਮੇਰਾ ਨਾਮ, ਮੋਹੂ ਜਗਤ ਸੰਸਾਰ, ਤਾਰਾ ਤਰੀਲਾ ਤੋਤਲਾ ਤਿੰਨੋਂ ਬਸੇ ਕਪਾਲ, ਸਿਰ ਚੜੇ ਮਾਤ ਕੇ ਦੁਸ਼ਮਨ ਕਰੂੰ ਪਮਾਲ, ਮਾਤਾ ਮੋਹਨੀ ਦੇਵੀ ਕੀ ਦੁਹਾਈ, ਫੁਰੇ ਮੰਤਰ ਖੁਦਾਈ। ਫਿਰ ਇੱਕ ਵਾਰੀ ਆਪਾਂ ਪੜ੍ਹ ਲਈਏ। ਓਮ ਨਮੋ ਆਦੇਸ਼ ਕਮਾਖਿਆ ਦੇਵੀ ਕੋ। ਜਲ ਮੋਹ ਥਲ ਮੋਹ ਜੰਗਲ ਕੀ ਹਿਰਣੀ ਮੋਹ, ਬਾੜ ਚਲੰਤਾ ਬਟੋਹੀ ਮੋਹ, ਦਰਬਾਰ ਬੈਠਾ ਰਾਜਾ ਮੋਹ, ਮੋਹਣੀ ਮੇਰਾ ਨਾਮ, ਮੋਹ ਜਗਤ ਸੰਸਾਰ, ਤਾਰਾ ਚਰੀਲਾ ਤੋਤਲਾ ਤਿੰਨੋਂ ਪਸੇ ਕਪਾਲ, ਸਿਰ ਚੜੇ ਮਾਤ ਕੇ ਦੁਸ਼ਮਨ ਕਰੂੰ ਪਮਾਲ, ਮਾਤਾ ਮੋਹਣੀ ਦੇਵੀ ਕੀ ਦੁਹਾਈ, ਪੂਰੇ ਮੰਤਰ ਖੁਦਾਈ। ਇਹ ਹੈ ਜੀ ਮੰਤਰ ਮਾਤਾ ਮੋਹਣੀ ਦਾ। ਤੁਸੀਂ ਕੀ ਕਰਨਾ ਹੈ, ਮੇਰੇ ਜਿਹਨੇ ਵੀ ਕਰਨਾ ਇਹ, ਉਹ ਭਾਵੇਂ ਮੇਰੇ ਨਾਲ ਕੰਟੈਕਟ ਕਰਨਾ ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ 'ਤੇ। ਅਤੇ ਇਹ ਆ ਕਿਸੇ ਦੀਵਾਲੀ ਵਾਲੇ ਦਿਨ ਜਾਂ ਹੋਲੀ ਵਾਲੇ ਦਿਨ ਜਾਂ ਗ੍ਰਹਿਣ ਦੇ ਵਿੱਚ ਇਹਨੂੰ ਸ਼ੁੱਧ ਕਰ ਲਓ। ਇੱਕ ਸੌ ਇੱਕ ਵਾਲੀ ਜਿਹੜੀ ਮਾਲਾ ਹੁੰਦੀ ਹੈ, ਤਸਬੀਹ ਫੇਰਨੀ ਹੈ, ਇੱਕ ਸੌ ਇੱਕ ਮਣਕਿਆਂ ਵਾਲੀ ਮਾਲਾ ਫੇਰ ਰੋਜ਼ ਫੇਰਨੀ ਹੈ। ਤਿੰਨ ਮਾਲਾ ਰੋਜ਼ ਫੇਰਨੀਆਂ ਨੇ, ਤਿੰਨ ਤਿੰਨ ਮਾਲਾ ਰੋਜ਼ ਫੇਰਨੀਆਂ ਨੇ। ਇੱਕੀ ਦਿਨਾਂ ਨੂੰ ਪੜ੍ਹੋ, ਇਹ ਮੰਤਰ ਸ਼ੁੱਧ ਹੋ ਜਾਏਗਾ। ਕਿਸੇ ਨੂੰ ਵੀ ਮਠਾਈ 'ਤੇ ਪੜ੍ਹ ਕੇ ਤੁਸੀਂ ਖਵਾ ਸਕਦੇ ਹੋ। ਬਸ ਜਿਹਨੂੰ ਖਵਾਓਗੇ ਉਹ ਤੁਹਾਡਾ ਹੋ ਜੂ। ਇਹ ਹੈ ਮਠਿਆਈ ਵਸ਼ੀਕਰਨ ਮੋਹਣੀ ਮੰਤਰ। ਅਤੇ ਸ਼ਨੀਵਾਰ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਮੰਗਲਵਾਰ ਤੋਂ ਸ਼ੁਰੂ ਕਰ ਸਕਦੇ ਹੋ, ਐਤਵਾਰ ਤੋਂ ਸ਼ੁਰੂ ਕਰ ਸਕਦੇ ਹੋ। ਚਿਰਾਗ ਮਾਤਾ ਮੋਹਣੀ ਦਾ ਲਾਉਣਾ ਹੈ ਇੱਕੀ ਦਿਨ, ਠੀਕ ਆ ਜੀ। ਹੋਰ ਜਿਹਨੇ ਕਿਸੇ ਨੇ ਕਰਨਾ ਹੋਵੇ ਸਾਡੇ ਤੋਂ ਪੁੱਛ ਸਕਦਾ ਵਿਧੀ, ਅਸੀਂ ਵਿਧੀ ਦੇ ਦਾਂਗੇ। ਅਤੇ ਇਹ ਹੈ ਮਠਾਈ ਮੋਹਣੀ ਮੰਤਰ। ਵਿਧੀ ਬਸ ਇਹੀ ਹੈ ਜੀ ਕਿ ਆਪਣਾ ਇੱਕੀ ਦਿਨ ਕਰੋ ਇਹਨੂੰ, ਜਾਂ ਦੀਵਾਲੀ 'ਤੇ ਜਾਂ ਹੋਲੀ 'ਤੇ ਜਾਂ ਸੂਰਜ ਗ੍ਰਹਿਣ ਚੰਦਰ ਗ੍ਰਹਿਣ 'ਚ ਕਿਸੇ 'ਚ ਵੀ ਕਰ ਸਕਦੇ ਹੋ ਤੁਸੀਂ ਇਹਨੂੰ। ਤੁਸੀਂ ਤਿੰਨ ਮਾਲਾ ਫੇਰ ਕੇ ਉਹਨੂੰ ਸਿੱਧ ਕਰ ਸਕਦੇ ਹੋ ਜਾਂ ਪੰਜ ਮਾਲਾ ਫੇਰ ਕੇ ਸਿੱਧ ਕਰ ਸਕਦੇ ਹੋ। ਫਿਰ ਬਟਾਈ 'ਤੇ ਮਠਾਈ 'ਤੇ ਫੜ ਕੇ ਕਿਸੇ ਨੂੰ ਵੀ ਖਵਾ ਸਕਦੇ ਹੋ। ਮਿੱਠੀ ਚੀਜ਼ 'ਤੇ, ਮਿਸ਼ਰੀ 'ਤੇ ਵੀ ਖਵਾ ਸਕਦੇ ਹੋ ਤੁਸੀਂ।
ਕਿਸੇ ਵੀ ਮਿੱਠੀ ਚੀਜ਼ 'ਤੇ ਇਹਦਾ ਪਹਿਰਾ ਲਾ ਸਕਦੇ ਹਾਂ ਆਪਾਂ। ਫਿਰ ਪਹਿਲਾਂ ਇਹਨੂੰ ਸਿੱਧ ਕਰ ਲੈਣਾ, ਕਿਸੇ ਗ੍ਰੈਂਡ ਦੇ ਵਿੱਚ ਜਾਂ ਹੌਲੀ ਦੇ ਵਿੱਚ ਜਾਂ ਦੀਵਾਲੀ ਵਿੱਚ ਪੜ੍ਹ ਕੇ ਇਹਨੂੰ ਸਿੱਧ ਕਰ ਲੈਣਾ। ਫਿਰ ਮਠਿਆਈ 'ਤੇ ਪੜ੍ਹ ਕੇ ਜਾਂ ਮਿੱਠੀ ਚੀਜ਼ 'ਤੇ ਕਿਸੇ ਦੀ ਪੜ੍ਹ ਕੇ ਇਹਦਾ ਪਹਿਰਾ ਲਾ ਸਕਦੇ ਹੋ ਤੁਸੀਂ। ਪਰ ਜਿਹਤੇ ਪਹਿਰਾ ਲੱਗ ਗਿਆ, ਉਹ ਤੁਹਾਡਾ ਹੀ ਹੋ ਜਾਊ, ਇਹ ਸ਼ਰਤ ਹੈ। ਇਹ ਹੈ ਜੀ ਮਠਿਆਈ ਵਸ਼ੀਕਰਨ ਮੋਹਣੀ ਮੰਤਰ। ਸਾਡਾ ਦਰਬਾਰ ਹੈ ਦਰਬਾਰ ਬਾਬਾ ਖਵਾਜਾ ਤੇ ਬਾਬਾ ਫਰੀਦ ਜੀ ਦਾ, ਪੁਰਾਣੀ ਸਰਾਮ ਪੱਤੀ ਸਮਾਣੇ ਵਿਖੇ। ਜੈ ਹੋ ਮਾਲਕਾ ਦੀ।